ਥਾਣਾ ਤਲਵੰਡੀ ਚੌਧਰੀਆਂ ਦੇ ਅਧੀਨ ਆਉਂਦੇ ਪਿੰਡ ਸ਼ਿਵਦਿਆਲ ਦੀ ਸ਼ਿੰਦੋ ਪਤਨੀ ਬਲਵੰਤ ਸਿੰਘ ਦੀ ਭੇਤ ਭਰੇ ਹਾਲਾਤਾਂ ਵਿੱਚ ਲਾਸ਼ ਬਰਾਮਦ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨਰੇਸ਼ਪਾਲ ਸਿੰਘ ਪੁੱਤਰ ਬਲਵੰਤ ਸਿੰਘ ਵਾਸੀ ਸ਼ਿਵਦਿਆਲ ਨੇ ਦੱਸਿਆ ਕਿ ਮੇਰੀ ਮਾਤਾ ਸ਼ਿੰਦੋ ਪਤਨੀ ਬਲਵੰਤ ਸਿੰਘ ਉਮਰ 52 ਸਾਲ ਆਪਣੀ ਜ਼ਮੀਨ ਨਾ ਮਿਲਣ ਕਾਰਨ ਪਰੇਸ਼ਾਨ ਰਹਿੰਦੀ ਸੀ ਅਤੇ ਬਗੈਰ ਦੱਸੇ ਹੀ ਘਰੋਂ ਚਲੀ ਜਾਂਦੀ ਸੀ। 19 ਜੂਨ ਨੂੰ ਲਗਭਗ ਦੁਪਹਿਰ 12 ਵਜੇ ਘਰੋਂ ਚਲੀ ਗਈ ਸੀ। ਮੈਂ ਅਤੇ ਮੇਰੇ ਪਰਿਵਾਰ ਨੇ ਆਸ-ਪਾਸ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਕਿਤੇ ਨਹੀਂ ਲੱਭੀ। ਮੈਂ ਆਪਣੀ ਮਾਤਾ ਦੀ ਭਾਲ ਵਿੱਚ 20 ਜੂਨ ਨੂੰ ਮੰਡ ਖੇਤਰ ਵੱਲ ਗਿਆ। ਜਦੋਂ ਥਾਣਾ ਕਬੀਰਪੁਰ ਅਧੀਨ ਆਉਂਦੇ ਪਿੰਡ ਪਸਨ ਕਦੀਮ ਕੋਲ ਪੁੱਜਾ ਤਾਂ ਉੱਥੇ ਇੱਕ ਟੋਏ ਦੇ ਨੇੜੇ ਲੋਕ ਇਕੱਠੇ ਹੋਏ ਸਨ, ਜਿੱਥੇ ਇੱਕ ਲਾਸ਼ ਤੈਰ ਰਹੀ ਸੀ। ਜਦੋਂ ਮੈਂ ਅੱਗੇ ਹੋ ਕੇ ਦੇਖਿਆ ਤਾਂ ਉਹ ਮੇਰੀ ਮਾਤਾ ਦੀ ਲਾਸ਼ ਸੀ। ਥਾਣਾ ਕਬੀਰਪੁਰ ਦੇ ASI Balwinder Singh ਨੇ ਦੱਸਿਆ ਕਿ ਨਰੇਸ਼ਪਾਲ ਸਿੰਘ ਪੁੱਤਰ ਬਲਵੰਤ ਸਿੰਘ ਵਾਸੀ ਸ਼ਿਵਦਿਆਲ ਦੇ ਦਿੱਤੇ ਬਿਆਨਾਂ ਤੇ 174 ਦੀ ਕਾਰਵਾਈ ਕਰਕੇ ਲਾਸ਼ ਪੋਸਟਮਾਰਟਮ ਕਰਨ ਉਪਰੰਤ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ। ਨਰੇਸ਼ਪਾਲ ਸਿੰਘ ਪੁੱਤਰ ਬਲਵੰਤ ਸਿੰਘ ਨੇ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਦੇ DSP Hargurdev Singh ਨੂੰ ਦਰਖਾਸਤ ਦਿੱਤੀ ਹੈ ਕਿ ਮੇਰੀ ਮਾਤਾ ਸ਼ਿੰਦੋ ਦੀ ਜ਼ਮੀਨ 4 ਕਨਾਲਾਂ ਜੋ ਸਾਡੇ ਰਿਸ਼ਤੇਦਾਰਾਂ ਨੇ ਹੜੱਪ ਲਈ ਹੈ, ਉਸ ਦੀ ਬਰੀਕੀ ਨਾਲ ਜਾਂਚ ਕਰਕੇ ਉਨ੍ਹਾਂ ਤੇ ਕਾਨੂੰਨੀ ਬਣਦੀ ਕਾਰਵਾਈ ਕਰਨ ਉਪਰੰਤ ਮੈਨੂੰ ਇਨਸਾਫ ਦਿਵਾਇਆ ਜਾਵੇ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਨਰੇਸ਼ਪਾਲ ਸਿੰਘ।
ਜਿਹੜੀ ਮਾਤਾ ਦੀ ਡੈਥ ਹੋਈ, ਉਹ ਤੁਹਾਡੇ ਕੀ ਲੱਗਦੇ ਸੀ?
ਉਹ ਮੇਰੇ ਮੰਮੀ ਸੀ।
ਤੇ ਇਹ ਕੀ ਗੱਲ ਹੋਈ, ਕਿੱਦਾਂ ਵਾਪਰਿਆ ਇਹ?
ਇੱਦਾਂ ਕਿ ਸਵੇਰੇ ਜਿੱਦਾਂ 12 ਵਜੇ ਇੱਥੋਂ ਘਰੋਂ ਚਲੇ ਗਏ ਆ। 12 ਵਜੇ ਘਰੋਂ ਚਲੇ ਤੇ ਸਾਨੂੰ ਸ਼ਾਮਾਂ ਨੂੰ ਪਤਾ ਲੱਗਿਆ ਕਿ ਵਾਪਸ ਮੁੜ ਕੇ ਨਹੀਂ ਆਏ।
ਅੱਛਾ।
ਫਿਰ ਉਸ ਤੋਂ ਬਾਅਦ 'ਚ ਅਸੀਂ 5-6 5 ਵਜੇ ਲੱਭਣਾ ਸ਼ੁਰੂ ਕੀਤਾ, ਸਾਰੇ ਬੰਨੇ ਦੇਖਿਆ ਵੀ ਸਾਨੂੰ ਲੱਭੇ ਨਹੀਂ। ਉਸ ਤੋਂ ਬਾਅਦ 'ਚ ਅਸੀਂ ਆ ਗਏ ਰਾਤ ਕਰੀ, ਫਿਰ ਘਰੇ ਆ ਗਏ। ਉਸ ਤੋਂ ਬਾਅਦ ਫਿਰ ਤਿੰਨ ਚਾਰ ਬੰਦੇ ਹੋਰ ਲੈ ਗਏ ਫਿਰ ਦੁਬਾਰਾ ਲੱਭਣ। ਫਿਰ ਹਨੇਰਾ ਪੈ ਗਿਆ ਸੀਗਾ ਤੇ ਫਿਰ ਅਸੀਂ ਲੱਭਦੇ ਲੱਭਦੇ ਫਿਰ ਅਸੀਂ ਸਾਰੇ ਪਿੰਡਾਂ 'ਚ ਪਤਾ ਕੀਤਾ, ਕੋਈ ਪਤਾ ਨਹੀਂ ਲੱਗਿਆ। ਫਿਰ ਅਸੀਂ ਆ ਗਏ ਤੇ ਫਿਰ ਅਸੀਂ ਅਗਲੇ ਦਿਨ ਸਵੇਰੇ ਹਾਂ, ਉਸ ਤੋਂ ਅਗਲੇ ਦਿਨ ਸਵੇਰੇ ਜਾਂਦੇ ਹਾਂ ਅਸੀਂ ਫਿਰ 5 ਵਜੇ।
ਸਵੇਰੇ? ਕਿੰਨੇ ਦਿਨਾਂ ਤੋਂ ਗਾਇਬ ਆ?
ਅੱਜ ਹੈਗਾ ਵਾ ਤੀਜਾ ਦਿਨ ਹੀ?
ਤੀਜਾ ਦਿਨ। ਤੀਜਾ ਦਿਨ ਅੱਜ।
ਹਾਂ, ਤੀਜਾ ਦਿਨ।
ਅੱਛਾ, ਤੀਜਾ ਦਿਨ ਵਾ, ਯਾਨੀ ਕਿ ਘਟਨਾ ਜਿਹੜੀ ਵਾਪਰੀ ਆ ਤੇ ਇਹ ਹੈਗੀ ਆ ਇਹ 19 ਤਰੀਕ ਦੀ।
ਇਹ ਆ 19 ਦੀ।
ਹਾਂ, 19 ਦੀ।
19 ਤਰੀਕ ਦੀ ਆ।
19 ਦੁਪਹਿਰ ਦੀ।
19 ਤਰੀਕ।
ਤੁਸੀਂ 19 ਤਰੀਕ ਨੂੰ ਲੱਭਦੇ ਰਹੇ?
ਹਾਂ, ਲੱਭਦੇ ਰਹੇ।
ਤੇ 20 ਨੂੰ?
20 ਨੂੰ ਡੈੱਡ ਬੋਡੀ ਮਿਲ ਗਈ।
ਕਿੱਥੋਂ ਮਿਲੀ ਡੈੱਡ ਬੋਡੀ?
ਪਸਨ ਕਦੀਮ ਦੇ ਲਾਗੇ ਜੀ, ਉਹ ਬੰਨ ਜਿੱਥੇ ਦੋ ਜੁੜਦੇ ਆ ਜਾ ਕੇ।
ਅੱਛਾ, ਤੇ ਉਹ ਮਤਲਬ ਕਿੱਦਾਂ ਉਹ ਮਿਲੀ, ਕਿਸ ਹਾਲਾਤਾਂ 'ਚ ਮਿਲੀ ਲਾਸ਼?
ਹਾਂਜੀ।
ਲਾਸ਼ ਮਾਲੇ ਥੱਲੇ ਸਿਰ ਸੀਗਾ ਉਹਦਾ ਤੇ ਤੈਰਦੀ ਸੀਗੀ, ਪੁੱਠੀ ਸੀਗੀ ਤੇ ਲੱਤਾਂ ਥੱਲੇ ਸੀਗੀਆਂ, ਸਿਰ ਥੱਲੇ ਸੀਗਾ।
ਉਹ ਦਰਿਆ ਵਾ?
ਨਹੀਂ ਨਹੀਂ, ਦਰਿਆ ਨਹੀਂ, ਕੋਈ ਟੋਇਆ ਵਾ, ਕੋਈ ਪਾਣੀ ਥੋੜਾ ਹੀ ਖੜਾ ਉਹਦੇ 'ਚ।
ਤੁਹਾਨੂੰ ਕੀ ਲੱਗਦਾ ਕਿ ਉਹ ਮਾਤਾ ਉੱਥੇ ਪਹੁੰਚ ਗਏ ਹੋਣਗੇ?
ਨਹੀਂ ਨਹੀਂ, ਉੱਥੇ ਪਹੁੰਚ ਨਹੀਂ ਸਕਦੇ ਮਾਤਾ।
ਕਿੱਦਾਂ ਮਾਨਸਿਕ ਤੌਰ ਤੇ ਠੀਕ ਸੀਗੇ?
ਮਾਨਸਿਕ ਤੌਰ ਤੇ ਹੈਗਾ ਸੀਗਾ ਥੋੜ੍ਹਾ ਦਿਮਾਗ 'ਚ ਫਰਕ।
ਕਿਉਂ ਫਾਲਟ ਸੀ ਉਹਨਾਂ, ਕਿਉਂ ਨੁਕਸ, ਕੀ ਗੱਲ ਕੀ?
ਉਹ ਸਾਡੀ ਜ਼ਮੀਨ ਦਾ ਰੌਲਾ ਸੀਗਾ।
ਅੱਛਾ।
ਉਹ ਜਦੋਂ ਦੀ ਉਹਦੀ ਜ਼ਮੀਨ ਵਿਕੀ ਆ, ਉਸ ਤੋਂ ਬਾਅਦ ਵਿੱਚ ਉਹ ਜ਼ਿਆਦਾ ਟੈਨਸ਼ਨ ਲੈ ਗਈ ਜ਼ਮੀਨ ਦੀ।
ਜ਼ਮੀਨ ਵੇਚੀ ਕਿਹਨੇ?
ਜ਼ਮੀਨ ਮੇਰੀ ਮਾਮੀ ਨੇ ਵੇਚੀ ਆ। ਹਾਂ।
ਮਾਮੀ ਦਾ ਕੀ ਨਾਮ?
ਸਰਜੀਤ ਕੌਰ।
ਉਹਨੇ ਜ਼ਮੀਨ ਵੇਚੀ?
ਹਾਂਜੀ ਹਾਂਜੀ।
ਉਹਦਾ ਹਿੱਸਾ ਨਹੀਂ ਮਿਲਿਆ ਤੁਹਾਨੂੰ?
ਉਹਦਾ ਹਿੱਸਾ ਨਹੀਂ ਮਿਲਿਆ। ਫਿਰ ਜਦੋਂ ਅਸੀਂ ਗਏ ਆਪਦੀ ਪੈਲੀ ਝੋਨਾ ਲਾਉਣਾ ਸੀਗਾ ਤੇ ਅਸੀਂ ਜਦੋਂ ਜਾਂਦੇ ਆਪਣੀ ਜ਼ਮੀਨ ਵਿੱਚ ਤੇ ਫਿਰ ਉਹ ਸਾਡੇ ਨਾਲ ਅੱਗੋਂ ਲੜਾਈ ਕਰਦੇ ਆ, ਮਤਲਬ ਬਾਹਰ ਕੱਢ ਦਿੰਦੇ ਆ ਸਾਨੂੰ ਜ਼ਮੀਨ ਚੋਂ। ਹਾਂ।
ਤੇ ਮਾਤਾ ਇਸ ਘਰ ਵਿੱਚ ਇਕੱਲੇ ਰਹਿੰਦੇ ਸੀਗੇ?
ਮਾਤਾ ਨਹੀਂ ਨਹੀਂ, ਨਾਲ ਹੀ ਸੀ।
ਨਾਲ ਸੀਗੇ?
ਹਾਂਜੀ। ਤੇ ਉਹ
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਉੱਥੇ ਪਸਨ ਕਦੀਮ ਆ ਮਾਤਾ? ਲਾਸ਼?
ਸਾਨੂੰ ਅਸੀਂ ਜਿੱਦਾਂ ਪਤਾ ਕਰਦੇ ਚੱਲੇ ਸੀਗੇ ਤੇ ਅੱਗੇ ਹੀ ਮੰਨ ਲਓ ਪੁਲਿਸ ਖੜੀ ਸੀਗੀ, ਪੁਲਿਸ ਤੇ ਕੋਈ ਪਿੰਡ ਦੇ ਬੰਦੇ ਸੀਗੇ। ਅਸੀਂ ਉਹਨਾਂ ਕੋਲ ਜਾ ਕੇ ਰੁਕੇ ਤੇ ਉਹਨਾਂ ਨੂੰ ਪੁੱਛਿਆ ਕਿਤੇ ਮਾਤਾ ਤਾਂ ਨਹੀਂ ਦੇਖੀ ਇੱਧਰ ਕਿਤੇ ਆਉਂਦੇ ਜਾਂਦੇ। ਉਹਨਾਂ ਸਾਨੂੰ ਦੱਸਿਆ ਕਿ ਇੱਕ ਲਾਸ਼ ਆਈ ਹੋਈ ਆ ਉੱਥੇ ਪਈ ਵਾ, ਤੇ ਆਂਦਾ ਦੇਖ ਲਓ। ਜਦੋਂ ਸਾਡੇ ਨਾਲ ਗਏ ਤਾਂ ਅਸੀਂ ਜਾ ਕੇ ਪਛਾਣਿਆ ਤੇ ਉਹ ਸਾਡੀ ਮਾਤਾ ਸੀਗੀ। ਹਾਂਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ, ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਸਾਡੀ ਜ਼ਮੀਨ ਦੀ ਰਜਿਸਟਰੀ ਕਰਾ ਕੇ ਦਿੱਤੀ ਜਾਵੇ।
ਤੇ ਪੁਲਿਸ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਪੁਲਿਸ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਇੱਕ ਵਾਰ ਉਹਨਾਂ ਨੂੰ ਥਾਣੇ ਵਿੱਚ ਸੱਦਿਆ ਜਾਏਗਾ, ਜੋ ਉੱਥੇ ਆਪਣੀ ਗੱਲ ਤੇ ਆਉਂਦੇ ਆ, ਜੇ ਆਪਾਂ ਨੂੰ ਰਜਿਸਟਰੀ ਕਰਕੇ ਦਿੰਦੇ ਆ ਤਾਂ ਠੀਕ ਆ, ਨਹੀਂ ਤਾਂ ਉਹਨਾਂ ਤੇ ਪਰਚਾ ਹੋ, ਸਾਰਿਆਂ ਤੇ ਪਰਚਾ ਹੋਊਗਾ।
ਕਿੰਨੇ ਜਣੇ ਆ ਇਸ ਕੇਸ ਵਿੱਚ ਨਾਲ?
ਉਹਦੇ 'ਚ ਪੰਜ ਪੰਜ ਜਣੇ।
ਤੁਹਾਨੂੰ ਕੀ ਲੱਗਦਾ ਕਿ ਜਿਹੜੇ ਮਾਤਾ ਨੂੰ ਪਹਿਲਾਂ ਮਾਰ ਕੇ ਇੱਥੇ ਸੁੱਟਿਆ ਹੋਊਗਾ?
ਹਾਂ, ਲੱਗਦਾ ਇਦਾਂ ਹੀ ਆ ਕਿ ਉੱਥੇ ਇਕੱਲੇ ਜਾ ਨਹੀਂ ਸਕਦੇ।
ਐਡੀ ਦੂਰ ਜਾ ਨਹੀਂ ਸਕਦੇ ਮਾਤਾ।
ਨਹੀਂ ਜਾ ਸਕਦੇ ਤੇ ਨਾ ਜਿੱਥੇ ਪਾਣੀ ਸੀ ਉਧਰ ਵੀ ਨਹੀਂ ਜਾ ਸਕਦੇ।
ਪਾਣੀ ਕਿੰਨਾ ਕੁ ਸੀ ਟੋਏ 'ਚ?
ਪਾਣੀ ਇੰਨਾ ਥੋੜਾ ਹੀ ਸੀਗਾ, 4 ਫੁੱਟ ਜਾਂ 3 ਫੁੱਟ ਸੀਗਾ, 4-5 ਫੁੱਟ।
ਦਰਿਆ ਤੋਂ ਕਿੰਨੀ ਕੁ ਦੂਰ ਸੀਗਾ?
ਦਰਿਆ ਤੋਂ ਹੈਗਾ ਵਾ 3-4 ਕਿੱਲੇ ਵਾੜ ਦੂਰ ਹੀ ਸੀਗੇ, ਦਰਿਆ ਦੂਰ ਹੀ ਵਾ ਉਹ।
ਤੇ ਦਰਿਆ ਦੂਰ ਵਾ।
ਹਾਂ, ਉੱਥੇ ਦਰਿਆ ਆਉਂਦਾ ਹੀ ਨਹੀਂ ਜਿੱਥੇ ਮੰਨ ਲੈ ਪਾਣੀ ਖੜਾ ਹੈ।
ਮਤਲਬ ਤੁਹਾਨੂੰ ਲੱਗਦਾ ਕਿ ਜਿੱਦਾਂ ਸ਼ੱਕ ਆ ਕਿ ਜਿੱਦਾਂ
ਹਾਂ ਹਾਂ, ਸਾਨੂੰ ਸ਼ੱਕ ਵਾ ਕਿ ਕਿਸੇ ਨੇ ਮਾਰ ਕੇ ਸੁੱਟਿਆ ਹੈ।
ਨਹੀਂ, ਪੁਲਿਸ ਨੇ ਕੀ ਦੱਸਿਆ ਕਿ ਪੋਸਟਮਾਰਟਮ ਰਿਪੋਰਟ ਆਉਣ ਤੇ ਕਿੱਦਾਂ ਕਾਰਵਾਈ ਕਰਾਂਗੇ ਕਿੱਦਾਂ?
ਹਾਂ, ਕਦੇ ਪੋਸਟਮਾਰਟਮ ਰਿਪੋਰਟ ਆਉਣ ਤੇ ਫਿਰ ਅਸੀਂ ਆਪਦੇ ਵੱਲ ਕਾਰਵਾਈ ਕਰਾਂਗੇ ਜੋ ਹੋ।